आप देख रहे हैं V M Khabar fast seven channel, जहां सच सबसे पहले।
ਵਾਰਡ ਨੰਬਰ ਪੈਂਤੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਕੈਂਡੀਡੇਟ ਪ੍ਰਭਪ੍ਰੀਤ ਕੌਰ ਧੁੰਨਾ ਜੀ ਨੇ ਵਧੀਆ ਲੀਡ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ। ਜਗਦੇਵ ਸਿੰਘ ਧੁੰਨਾ ਜੀ ਉਹਨਾਂ ਦੇ ਹਸਬੰਡ ਦੇ ਨਾਲ, ਆਓ ਅਸੀਂ ਗੱਲਬਾਤ ਕਰਦੇ ਹਾਂ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਜਗਦੇਵ ਸਿੰਘ ਧੁੰਨਾ, ਪ੍ਰਧਾਨ ਬੀਸੀ ਵਿੰਗ, ਹਲਕਾ ਦੱਖਣੀ, ਆਮ ਆਦਮੀ ਪਾਰਟੀ। ਅੱਜ ਜੋ ਸੰਗਤ ਦਾ ਫੈਸਲਾ ਆਇਆ ਹੈ, ਬਹੁਤ ਹੀ ਖੁਸ਼ੀ ਆ ਕਿ ਮੈਨੂੰ ਮੁਹੱਲਾ ਨਿਵਾਸੀਆਂ ਨੇ ਬਹੁਤ ਹੀ ਪਿਆਰ ਤੇ ਸਤਿਕਾਰ ਦਿੱਤਾ। ਅੱਜ ਮਾਣ ਮਹਿਸੂਸ ਹੁੰਦਾ ਹੈ ਕਿ ਵਾਰਡ ਦੇ ਵਿੱਚ ਜੋ ਸੇਵਾ ਕੀਤੀ ਆ ਤੇ ਇੱਕ ਪਾਰਟੀ ਵੱਲੋਂ ਜੋ ਇਮਾਨਦਾਰੀ ਵਰਤੀ ਹੈ, ਮੈਨੂੰ ਟਿਕਟ ਮਿਲੀ ਤੇ ਮੁਹੱਲਾ ਨਿਵਾਸੀਆਂ ਨੇ ਉਸ ਚੀਜ਼ ਦਾ ਕੰਮ ਜੋ ਮੈਦਾਨ 'ਚ ਸੀਗੇ ਫਤਿਹ ਕੀਤਾ। ਕੌਂਸਲਰ ਬਣੇ ਆ ਤੇ ਪਰਮਾਤਮਾ ਦੀ ਕਿਰਪਾ ਹੋਈ ਆ। ਜੋ ਇਲਾਕੇ ਦੇ ਆ ਕੋਈ ਵੀ ਮੁਹੱਲਿਆਂ ਦੇ ਵਿੱਚ ਗਲੀਆਂ ਦੀ ਕਮੀ ਆ, ਕੋਈ ਸੀਵਰੇਜ ਦੇ ਪੈਪ ਛੋਟੇ ਆ, ਉਹ ਚੇਂਜ ਕਰਾ ਕੇ ਵੱਡੇ ਕਰਾਵਾਂਗੇ ਤੇ ਕੋਈ ਪਾਣੀ ਨਹੀਂ ਆਉਂਦਾ ਕਿਤੇ, ਉੱਥੇ ਟਿਊਬਵੈੱਲ ਲਵਾਵਾਂਗੇ ਤੇ ਹੋਰ ਵੀ ਜੋ ਇਲਾਕੇ ਦੇ ਵਿੱਚ ਸਮੱਸਿਆ ਵਾ, ਪਹਿਲ ਦੇ ਆਧਾਰ ਤੇ ਹੱਲ ਕਰਾਵਾਂਗੇ। ਮੈਂ ਵੋਟਰਾਂ ਨੂੰ, ਸਪੋਰਟਰਾਂ ਨੂੰ, ਸਾਰਿਆਂ ਦਿਲ ਦੀ ਗਹਿਰਾਈਆਂ 'ਚੋਂ ਧੰਨਵਾਦ ਕਰਦਾ, ਕਿਉਂਕਿ ਮੁਹੱਲਾ ਫਤਿਹ ਸਿੰਘ ਨਗਰ, ਗੁਰੂ ਗੋਬਿੰਦ ਸਿੰਘ ਨਗਰ, ਮਹਾ ਸਿੰਘ ਨਗਰ, ਪਿੰਡ ਡੱਬ, ਸਾਰਿਆਂ ਨੇ ਬਹੁਤ ਚਾਅ ਦੇ ਨਾਲ ਵੋਟਾਂ ਪਾਈਆਂ। ਮੈਦਾਨ ਇੱਕ ਤਰਫਾ ਕਰਤਾ ਤੇ ਵਿਰੋਧੀਆਂ ਨੂੰ ਇਹ ਦੱਸਤਾ ਕਿ ਤੁਸੀਂ ਜ਼ਿੰਮੇਵਾਰੀਆਂ ਨਹੀਂ ਨਿਭਾਈਆਂ, ਕਿਉਂਕਿ ਢਾਈ ਸਾਲ ਦੇ ਵਿੱਚ ਜੋ ਸੇਵਾ ਕੀਤੀ ਹੈ ਐਮਐਲਏ ਸਾਹਿਬ ਦੇ ਥਾਪੜਾ ਸਦਕਾ ਇਲਾਕੇ ਦੇ ਵਿੱਚ ਵਿਚਰੇ ਆ, ਲੋਕਾਂ ਕੋਲ ਗਏ ਆ ਤੇ ਲੋਕਾਂ ਦੇ ਕੰਮ ਪੁੱਛੇ ਆ। ਬੁਢਾਪਾ ਪੈਨਸ਼ਨ ਹੋ ਗਈ ਜਾਂ ਕਾਰਪੋਰੇਸ਼ਨ ਦਾ ਜਾਂ ਕਿਸੇ ਤਰ੍ਹਾਂ ਦਾ ਕੋਈ ਕੰਮ ਆ, ਪਹਿਲ ਦੇ ਆਧਾਰ ਤੇ ਕੀਤਾ ਤੇ ਆਪਣੇ ਦਫ਼ਤਰ ਨੂੰ ਹਰ ਵੇਲੇ ਖੁੱਲ੍ਹਾ ਦਫ਼ਤਰ ਰੱਖ ਕੇ ਲੋਕਾਂ ਦਾ ਹਰ ਵੇਲੇ ਫੋਨ ਅਟੈਂਡ ਕੀਤਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਹਰਦੇਵ ਸਿੰਘ, ਬਲਾਕ ਪ੍ਰਧਾਨ ਹਲਕਾ ਦੱਖਣੀ ਤੋਂ। ਅੱਜ ਸਾਡੇ ਵੀਰ ਜਗਦੇਵ ਧੁੰਨਾ ਦੇ ਕੋਲ ਅਸੀਂ ਵਧਾਈ ਦੇਣ ਆਏ ਹਾਂ। ਸਾਰੇ ਮਹੱਲੇ ਨੂੰ, ਸਾਰੇ ਵਾਰਡ ਨੂੰ ਅਸੀਂ ਦੇਹ ਦਿਲੋਂ ਤੋਂ ਵਧਾਈ ਦਿੰਦੇ ਹਾਂ ਜੀ। ਸਾਡੀ ਭੈਣ ਪ੍ਰਭਪ੍ਰੀਤ ਕੌਰ ਧੁੰਨਾ ਜੀ ਨੇ ਵਧੀਆ ਲੀਡ ਲੈ ਕੇ ਜੋ ਜਿੱਤ ਹਾਸਲ ਕੀਤੀ ਆ, ਸਾਰੇ ਮਹੱਲੇ ਦਾ, ਸਾਰੇ ਵਾਰਡ ਦਾ ਤਹਿ ਦਿਲੋਂ ਸ਼ੁਕਰੀਆ ਜੀ।
ਸਰਦਾਰ ਵਰਿਆਮ ਸਿੰਘ ਭੁੱਲਰ ਜੀ, ਅੱਜ ਅਸੀਂ ਜੋ ਪ੍ਰਭਪ੍ਰੀਤ ਕੌਰ ਧੁੰਨਾ ਆਮ ਆਦਮੀ ਪਾਰਟੀ ਵੱਲੋਂ ਟਿਕਟ ਮਿਲੀ ਸੀ, ਉਸ ਤੋਂ ਜੇਤੂ ਕਰਾਰ ਹੋਏ ਹਨ। ਸੋ ਅੱਜ ਅਸੀਂ ਜਿਹੜੇ ਸਾਡੇ ਨੌਜਵਾਨ ਵੀਰ ਇੱਕ ਸੁਨੇਹੇ ਤੇ ਬੂਥ ਕਮੇਟੀ ਬਣਾਈ ਸੀ, ਉਹ ਆਏ, ਉਹਨਾਂ ਦਾ ਅਸੀਂ ਸ- ਸਤਿਕਾਰ ਕੀਤਾ, ਸਨਮਾਨ ਕੀਤਾ। ਇਸੇ ਤਰ੍ਹਾਂ ਅੱਗੇ ਤੋਂ ਵੀ ਸਾਡੇ ਨਾਲ ਸਹਿਯੋਗ ਕਰਦੇ ਰਹਿਣਗੇ ਤੇ ਇਲਾਕਾ ਨਿਵਾਸੀਆਂ ਦਾ ਅਸੀਂ ਆਪਣੇ ਵੱਲੋਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਵੱਡੀ ਲੀਡ ਲੀਡ ਜਿੱਤ ਕਰਾਈ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।